ਸਤਿ ਸ੍ਰੀ ਅਕਾਲ, ਮੈਂ ਹਾਂ Chanchal Manohar Singh, ਤੁਸੀਂ ਦੇਖ ਰਹੇ ਹੋ amritparsar। Amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਡੀ ਸਾਂਝ ਪਾ ਰਹੇ ਹਾਂ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜੋ ਚੋਣ ਹੋਈ ਸੀ ਉੱਨੀ ਜਨਵਰੀ ਨੂੰ, ਉਸ ਵਿੱਚ ਕਿਸੇ ਵੀ ਗਰੁੱਪ ਦਾ ਮੈਜੋਰਿਟੀ ਨਹੀਂ ਆਈ। ਸੋ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਹੁਣ ਤੱਕ ਤੁਸੀਂ ਇਸ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਇਹਦਾ ਬੈਲ ਆਈਕਨ ਜ਼ਰੂਰ ਦਬਾਓ, ਕਿਉਂਕਿ ਜੇ ਬੈਲ ਆਈਕਨ ਦਬਾਓਗੇ ਤਾਂ ਜੋ ਵੀ ਅਸੀਂ ਵੀਡੀਓ ਪਾਵਾਂਗੇ ਉਸ ਦਾ ਤੁਰੰਤ ਹੀ ਤੁਹਾਡੇ ਤੱਕ ਸੁਨੇਹਾ ਪਹੁੰਚੇਗਾ, ਕਮਿਊਨੀਕੇਸ਼ਨ ਪਹੁੰਚੇਗੀ ਤੇ ਤੁਸੀਂ ਉਸ ਨੂੰ ਦੇਖ ਕੇ ਖੁਦ ਆਪਣਾ ਨਿਰੀਖਣ ਵੀ ਕਰ ਸਕਦੇ ਹੋ। ਔਰ ਤੁਸੀਂ ਇਸ ਦੀ ਜਿਹੜੀ ਕਮੈਂਟ ਪੱਟੀ ਹੈ ਉਸ ਵਿੱਚ ਆਪਣੇ ਜੋ ਵੀ ਸੁਝਾਅ ਹਨ, ਵਿਚਾਰ ਹਨ, ਆਲੋਚਨਾ ਹੈ, ਉਹ ਜ਼ਰੂਰ ਦਰਜ ਕਰੋ। ਇੱਕੀ ਜੋ ਥੀ ਉਹ ਆਜ਼ਾਦ ਉਮੀਦਵਾਰ ਜਿੱਤ ਗਏ। ਲੋਕਾਂ ਨੇ ਜਿਹੜੀ ਪੁਰਾਣੀ ਕਮੇਟੀ ਸੀ ਜਿਹਦਾ ਮੁਖੀ ਭਾਈ ਬਲਜੀਤ ਸਿੰਘ ਦਾਦੂਵਾਲ ਸੀ, ਉਹਨੂੰ ਰਿਜੈਕਟ ਕਰ ਦਿੱਤਾ। ਦਾਦੂਵਾਲ ਵੀ ਸਤਾਰਾਂ ਸੌ ਵੋਟਾਂ ਤੇ ਹਾਰ ਗਏ। ਹੁਣ ਇਹਨਾਂ ਦੀਆਂ ਮੀਟਿੰਗਾਂ ਜਾਰੀ ਹਨ ਕਿ ਜਲਦੀ ਤੋਂ ਜਲਦੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਉਹ ਹੋਂਦ 'ਚ ਆ ਜਾਏ ਤੇ ਗੁਰਦੁਆਰਿਆਂ ਦੀ ਪ੍ਰਸ਼ਾਸਨੀ ਕਾਰਵਾਈ ਆਰੰਭੇ। ਸੋ ਇਸ ਸਿਲਸਿਲੇ ਵਿੱਚ ਇੱਕ ਨਵਾਂ ਆਜ਼ਾਦ ਉਮੀਦਵਾਰਾਂ ਨੇ ਆਪਣਾ ਇੱਕ ਨਵਾਂ ਗਰੁੱਪ ਬਣਾਇਆ, ਉਸ ਦਾ ਨਾਂ ਰੱਖਿਆ ਪੰਥ ਅਕਾਲ ਮੋਰਚਾ। ਉਸ ਦੇ ਲੀਡਰ ਹਨ ਬਲਵਿੰਦਰ ਸਿੰਘ ਖਾਲਸਾ। ਬਲਵਿੰਦਰ ਸਿੰਘ ਖਾਲਸਾ ਨੇ ਪਹਿਲੇ ਜੋ ਮੀਟਿੰਗ ਹੋਈ ਸੀ ਉਹ ਹੋਈ ਸੀ ਛੱਬੀ ਤਰੀਕ ਜਨਵਰੀ ਦੀ। ਉਹਦੇ ਵਿੱਚ ਉਹਨਾਂ ਨੇ ਫੈਸਲਾ ਕੀਤਾ ਕਿ ਬਈ ਇਸ ਗਰੁੱਪ ਇਕੱਠਾ ਰਹੇਗਾ ਤੇ ਉਹਨਾਂ ਨੇ ਅਪੀਲ ਕੀਤੀ ਕਿ ਵੀ ਬਾਕੀ ਦੇ ਗਰੁੱਪ ਵੀ ਇਸ ਗਰੁੱਪ ਵਿੱਚ ਆ ਕੇ ਸ਼ਮੂਲੀਅਤ ਕਰਨ ਤਾਂ ਜੋ ਪਾਰਟੀ ਜਿਹੜੀ ਹੈ, ਜਿਹੜਾ ਨਵਾਂ ਗਰੁੱਪ ਬਣਿਆ, ਉਹ ਆਪਣੀ ਚੋਣ ਦੀ ਕਾਰਵਾਈ ਨੂੰ ਆਰੰਭੇ। ਸੋ ਬਲਵਿੰਦਰ ਸਿੰਘ ਖਾਲਸਾ ਨੇ ਕੱਲ੍ਹ ਫੇਰ ਇੱਕ ਪੋਸਟ ਪਾਈ ਹੈ ਜਿਹੜੀ ਅਸੀਂ ਲਗਾ ਰਹੇ ਹਾਂ। ਉਹਨਾਂ ਨੇ ਇਹ ਕਿਹਾ ਵੀ ਸਾਡੇ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਬਣਾਉਣ ਲਈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਅਸੀਂ ਚੋਣ ਲਈ ਤਿਆਰ ਹਾਂ। ਸਾਡੇ ਪੱਚੀ ਮੈਂਬਰ ਹੋ ਗਏ, ਕਿਉਂਕਿ ਚਾਲੀ ਮੈਂਬਰਾਂ ਦਾ ਹਾਊਸ ਹੈ, ਉਹਨਾਂ ਨੂੰ ਮੈਜੋਰਿਟੀ ਲਈ ਵੀਹ ਮੈਂਬਰ ਚਾਹੀਦੇ ਨੇ, ਪਰ ਉਹਨਾਂ ਦੇ ਪੰਜ ਮੈਂਬਰ ਉੱਪਰ ਹਨ। ਸੋ ਇਸ ਕਰਕੇ ਜਲਦੀ ਹੀ ਕੁਝ ਦਿਨਾਂ 'ਚ ਇਹ ਹੋਂਦ ਵਿੱਚ ਆਉਣ ਵਾਲੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਜਿਹੜਾ ਦੀਦਾਰ ਸਿੰਘ ਨਲਵੀ ਸਿੱਖ ਸਮਾਜ ਸੰਸਥਾ ਬਣਾਈ ਸੀ ਜਿਨ੍ਹਾਂ ਨੇ, ਉਹਨਾਂ ਨੂੰ ਤਿੰਨ ਸੀਟਾਂ ਮਿਲੀਆਂ, ਉਹ ਖੁਦ ਵੀ ਜਿੱਤ ਗਏ। ਦੀਦਾਰ ਸਿੰਘ ਨਲਵੀ ਸੀਨੀਅਰ ਲੀਡਰ ਹਨ ਹਰਿਆਣੇ ਦੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਆਸਤ ਵਿੱਚ ਉਹਨਾਂ ਦਾ ਵੱਡਾ ਰੋਲ ਹੈ। ਇਹ ਜਿਹੜੀ ਕਮੇਟੀ ਬਣਾਈ ਗਈ ਹੈ ਹਰਿਆਣੇ ਵਿੱਚ ਵੱਖਰੀ, ਤੋਂ ਭੁਪਿੰਦਰ ਸਿੰਘ ਹੁੱਡਾ ਉਸ ਵੇਲੇ ਮੁੱਖ ਮੰਤਰੀ ਸੀ, ਉਸ ਨੂੰ ਕਨਵਿੰਸ ਕਰਾਉਣ ਵਿੱਚ ਜੋ ਦੀਦਾਰ ਸਿੰਘ ਨਲਵੀ ਹੈ ਉਹਨਾਂ ਨੇ ਵੀ ਬੜਾ ਰੋਲ ਪਲੇ ਕੀਤਾ ਤੇ ਅੱਜ ਉਹ ਕਮੇਟੀ ਜਿਹੜੀ ਹੈ ਹੁਣ ਆਪਣੀ ਚੋਣ ਪ੍ਰਕਿਰਿਆ ਰਾਹੀਂ ਆਪਣੇ ਆਫਿਸ ਬੀਅਰਰ ਚੁਣੇਗੀ। ਸੋ ਨਲਵੀ ਨੇ ਦੋਸ਼ ਲਾਇਆ ਕਿ ਵੀ ਜੋ ਬਾਦਲ ਦਲ ਦਾ ਜੋ ਹੈ ਗਰੁੱਪ, ਜਿਹਦੇ ਕੋਲ ਕਿ ਛੇ ਮੈਂਬਰ ਹਨ, ਹਰਿਆਣਾ ਸਿੱਖ ਪੰਥਕ ਦਲ, ਉਸ ਦੇ ਲੀਡਰ ਹਨ ਬਲਦੇਵ ਸਿੰਘ ਕਰੀਮਪੁਰੀ, ਉਹ ਇਸ ਨਵੀਂ ਬਣਨ ਵਾਲੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਾਈਜੈਕ ਕਰਨਾ ਚਾਹੁੰਦੇ ਹਨ, ਕਬਜ਼ੇ ਵਿੱਚ ਕਰਨਾ ਚਾਹੁੰਦੇ ਹਨ। ਤਾਂ ਉਹਨਾਂ ਨੇ ਸੁਚੇਤ ਕੀਤਾ ਕਿ ਬਈ ਇਸ ਤੋਂ ਬਚਾਓ ਰੱਖਿਆ ਜਾਏ, ਕਿਉਂਕਿ ਸਭ ਤੋਂ ਵੱਧ ਜੋ ਵਿਰੋਧ ਕੀਤਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਮੈਨੇਜਮੈਂਟ ਕਮੇਟੀ ਦੀ ਜਦੋਂ ਸਿਰਜਣਾ ਦਾ ਪ੍ਰੋਸੈਸ ਚੱਲ ਰਿਹਾ ਸੀ, ਸਥਾਪਨਾ ਦਾ, ਹਲੇ ਪਾਸ ਹੋਣੀ ਸੀ, ਹਰਿਆਣਾ ਅਸੈਂਬਲੀ ਚੋਂ ਐਕਟ ਬਣਨਾ ਸੀ, ਫਿਰ ਲਾਗੂ ਹੋਣਾ ਸੀ, ਉਸ ਨੂੰ ਇਹਨਾਂ ਨੇ ਚੈਲੰਜ ਵੀ ਕੀਤਾ। ਸੋ ਇਸ ਕਰਕੇ ਉਹ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਦੋ ਹਜ਼ਾਰ ਬਾਈ ਵਿੱਚ ਹੋਂਦ ਵਿੱਚ ਆਈ। ਉਹ ਸਾਰੇ ਨੋਮੀਨੇਟਿਡ ਮੈਂਬਰ ਸੀਗੇ। ਸੋ ਦੋ ਸਾਲ ਉਹਨਾਂ ਨੇ ਜੋ ਕਾਰਜ ਰਚਾਇਆ ਉਹਦੇ ਤੋਂ ਕੋਈ ਸੰਤੁਸ਼ਟ ਨਹੀਂ ਸੀ ਹਰਿਆਣੇ ਦੇ ਸਿੱਖ, ਉਹਨਾਂ ਨੇ ਉਹਨਾਂ ਨੂੰ ਰਿਜੈਕਟ ਕਰਤਾ ਤੇ ਉਹਨਾਂ ਦਾ ਲੀਡਰ ਵੀ ਜਿਹੜਾ ਸੀ ਬਲਜੀਤ ਸਿੰਘ ਦਾਦੂਵਾਲ, ਉਸ ਨੂੰ ਵੀ ਬਹੁਤ ਸ਼ਰਮਨਾਕ ਹਾਰ ਹੋਈ, ਸਤਾਰਾਂ ਸੌ ਵੋਟਾਂ ਤੇ ਉਹ ਹਾਰ ਗਿਆ। ਹੁਣ ਨਲਵੀ ਨੇ ਇਹ ਅਪੀਲ ਕੀਤੀ ਹੈ ਮੈਂਬਰਾਂ ਨੂੰ ਕਿ ਬਈ ਤੁਸੀਂ ਬਚ ਕੇ ਰਹੋ ਤੇ ਤੁਸੀਂ ਬਾਦਲ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਕਿ ਇਸ ਕਮੇਟੀ ਨੇ ਉਹਨਾਂ ਨੂੰ ਹਾਈਜੈਕ ਕਰਨ ਦਾ ਜੋ ਬਣਾਇਆ ਉਹਨਾਂ ਨੇ ਆਪਣਾ ਪ੍ਰੋਗਰਾਮ, ਉਹਦੇ ਤੋਂ ਬਚਾਅ ਰੱਖਣਾ ਚਾਹੀਦਾ। ਦੂਜੇ ਪਾਸੇ ਬਲਵਿੰਦਰ ਸਿੰਘ ਖਾਲਸਾ ਪੰਥਕ ਅਕਾਲ ਮੋਰਚੇ ਦੇ ਜੋ ਲੀਡਰ ਹਨ, ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਸਾਰੇ ਵੱਖਰੇ ਵੱਖਰੇ ਗਰੁੱਪਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਪੰਥਕ ਅਕਾਲ ਮੋਰਚੇ ਵਿੱਚ ਆਪਣੀ ਸ਼ਮੂਲੀਅਤ ਕਰਨ ਅਤੇ ਉਹਨਾਂ ਨਾਲ ਰਲ ਕੇ ਅਸੀਂ ਜਿਹੜੀ ਨਵੀਂ ਕਮੇਟੀ ਬਣਾਉਣੀ ਚਾਹੁੰਦੇ ਹਾਂ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਦੀ ਜੋ ਪ੍ਰਗਟਾਅ ਹੈ ਉਹ ਅਸੀਂ ਕਰਨਾ ਚਾਹੁੰਦੇ ਹਾਂ। ਕਿਉਂਕਿ ਇਹ ਗੱਲ ਕਹੀ ਹੈ ਬਲਵਿੰਦਰ ਸਿੰਘ ਖਾਲਸਾ ਨੇ ਕਿ ਹਰਿਆਣੇ ਦੇ ਸਿੱਖਾਂ ਨੇ ਉਹਨਾਂ ਵਿੱਚ ਵਿਸ਼ਵਾਸ ਰੱਖਿਆ, ਵਿਸ਼ਵਾਸ ਦਿਵਾਇਆ ਉਹਨਾਂ ਨੇ, ਉਹਨਾਂ ਨੂੰ ਵੋਟਾਂ ਪਾਈਆਂ ਅਤੇ ਉਹ ਚਾਹੁੰਦੇ ਨੇ ਕਿ ਇੱਕ ਨਵੀਂ ਕਿਸਮ ਦੀ ਜੋ ਹੈ ਪ੍ਰਸ਼ਾਸਨ, ਇਮਾਨਦਾਰ ਪ੍ਰਸ਼ਾਸਨ ਗੁਰਦੁਆਰਿਆਂ ਦਾ, ਉਹ ਦਿੱਤਾ ਜਾਏ। ਤਕਰੀਬਨ ਪੰਜਾਹ ਦੇ ਕਰੀਬ ਇਤਿਹਾਸਕ ਤੇ ਦੂਜੇ ਗੁਰਦੁਆਰੇ ਇਸ ਕਮੇਟੀ ਦੇ ਪ੍ਰਸ਼ਾਸਨੀ ਅਧੀਨ ਹਨ ਅਤੇ ਇਸ ਤੋਂ ਇਲਾਵਾ ਕੁਛ ਇਹਨਾਂ ਗੁਰਦੁਆਰਿਆਂ ਨਾਲ ਜੋ ਐਗਰੀਕਲਚਰ ਲੈਂਡ ਹੈ, ਜੋ ਕਿ ਦਿੱਤੀ ਜਾਂਦੀ ਹੈ ਕਾਸ਼ਤਕਾਰੀ ਲਈ ਕਿਸਾਨਾਂ ਨੂੰ, ਉਸ ਜ਼ਮੀਨ ਦਾ ਕੋਈ ਕਿਸੇ ਕੋਲ ਹਲੇ ਐਗਜ਼ੈਕਟ ਨਹੀਂ ਹੈਗਾ, ਪਰ ਉਹ ਕੋਈ ਪੰਜ ਛੇ ਸੌ ਏਕੜ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਉਹ ਵੀ ਨਵੇਂ ਸਿਰਿਓਂ ਅਲਾਟਮੈਂਟ ਹੋਣਗੀਆਂ, ਕਿਉਂਕਿ ਪਹਿਲਾਂ ਤਾਂ ਉਹ ਬਾਦਲ ਅਕਾਲੀ ਦਲ ਨੇ ਆਪਣੇ ਚਹੇਤਿਆਂ ਨੂੰ ਅਲਾਟ ਕੀਤੀਆਂ ਹੋਈਆਂ ਸੀ ਬੜੇ ਸਸਤੇ ਭਾਵਾਂ 'ਤੇ। ਇਹ ਜ਼ਮੀਨ ਹਰਿਆਣੇ ਦੀ ਬੜੀ ਫਰਟਾਈਲ ਹੈ। ਸੋ ਹੁਣ ਬਲਵਿੰਦਰ ਸਿੰਘ ਖਾਲਸਾ ਦੀ ਅਪੀਲ ਜੋ ਅੱਜ ਮੁੜ ਦੁਹਰਾਈ ਹੈ, ਅਸੀਂ ਤੁਹਾਨੂੰ ਉਹਨਾਂ ਦੀ ਵੀਡੀਓ ਵੀ ਇੱਥੇ ਲਾਵਾਂਗੇ, ਤੁਸੀਂ ਸੁਣ ਲਿਆ ਜੇ। ਔਰ ਉਹਨਾਂ ਦੇ ਵਿਚਾਰ ਵੀ ਬਹੁਤ ਅੱਛੇ ਹਨ ਕਿ ਸਭ ਨੂੰ ਰਲ ਮਿਲ ਕੇ ਗੁਰਦੁਆਰਿਆਂ ਦੀ ਪ੍ਰਸ਼ਾਸਨ ਕਰਨਾ ਚਾਹੀਦਾ ਹੈ, ਸਾਫ ਸੁਥਰਾ ਸੁਧਾਰ ਦੇਣਾ ਚਾਹੀਦਾ। ਉਹਨਾਂ ਨਾਲ ਇੱਕ ਜੋ ਇਸਤਰੀ ਮੈਂਬਰ ਵੀ ਜਿੱਤੇ ਹਨ, ਕੁੱਲ ਤਿੰਨ ਜਿੱਤੇ ਹਨ, ਉਹਨਾਂ ਚੋਂ ਇੱਕ ਉਹਨਾਂ ਦੀ ਇਸ ਵਿੱਚ ਸ਼ਮੂਲੀਅਤ ਹੋਈ ਹੈ। ਉਹਨਾਂ ਦੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ। ਬੀਬੀ ਜੀ ਵੀ ਵਿੱਚ ਬੈਠੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਥਲ ਵਿਖੇ ਜੋ ਉੱਨੀ ਮੈਂਬਰ ਉਸ ਦਿਨ ਇਕੱਠੇ ਹੋਏ ਸੀ ਤਿੰਨ ਦਿਨ ਪਹਿਲਾਂ, ਅੱਜ ਦੁਬਾਰਾ ਉਹਨਾਂ ਦੀ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਪਿਛਲੀ ਮੀਟਿੰਗ ਦੀ ਸਮੀਖਿਆ ਕੀਤੀ ਗਈ ਅਤੇ ਹੋਰ ਮੁੱਦਿਆਂ ਤੇ ਵੀ ਵਿਚਾਰ ਕੀਤਾ ਗਿਆ ਕਿ ਅੱਜ ਸਾਡੀ ਜੋ ਮੈਂਬਰਾਂ ਦੀ ਤਾਦਾਦ ਅਸੀਂ ਪੱਚੀ ਪੂਰੇ ਹੋ ਚੁੱਕੇ ਹਾਂ, ਸਾਡਾ ਪਰਿਵਾਰ ਪੂਰਾ ਹੋ ਚੁੱਕਿਆ ਹੈ, ਪਰ ਅਸੀਂ ਗੁਰਮਤਿ ਦੇ ਸਿਧਾਂਤ ਤੇ ਚੱਲਣ ਵਾਲੇ ਉਹ ਗੁਰਸਿੱਖ ਵੀਰ ਜਿਹੜੇ ਚੁਣਾਵ ਜਿੱਤ ਕੇ ਆਏ ਨੇ, ਉਹਨਾਂ ਨੂੰ ਦੁਬਾਰਾ ਅਪੀਲ ਕਰਨਾ ਚਾਹੁੰਦੇ ਹਾਂ ਕਿ ਗੁਰਧਾਮਾਂ ਦੀ ਸੇਵਾ ਆਪਾਂ ਇਕੱਠੇ ਹੋ ਕੇ ਕਰੀਏ, ਤਾਂ ਕਿ ਸਾਰੀ ਸੰਗਤ ਵਿੱਚ ਇਹ ਸੰਦੇਸ਼ ਜਾਵੇ ਕਿ ਸਾਰੇ ਗੁਰੂ ਘਰਾਂ ਦੀ ਸੇਵਾ ਵਿੱਚ, ਕਿਉਂਕਿ ਪਿਛਲੀ ਕਮੇਟੀ ਦੇ ਵਿੱਚ ਬਹੁਤ ਹੀ ਝਗੜੇ ਚੱਲੇ ਸੀ, ਪਰ ਅਸੀਂ ਸਾਡੇ ਤੋਂ ਬਹੁਤ ਵੱਡੀ ਆਸ ਲੈ ਕੇ ਲੋਕਾਂ ਨੇ ਸਾਨੂੰ ਜਿਤਾਇਆ। ਸੋ ਸਾਡੀ ਅਪੀਲ ਹੈ ਕਿ ਕੋਈ ਵੀ ਜਿਹੜੇ ਦਲ ਉਹਨਾਂ ਚੋਂ ਸਾਨੂੰ ਸਮਰਥਨ ਦੇਣ ਵਾਸਤੇ ਕੋਈ ਵੀ ਆ ਸਕਦਾ, ਸਾਰਿਆਂ ਵਾਸਤੇ ਖੁੱਲ੍ਹੀ ਛੂਟ ਹੈ ਇਹ, ਤੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਆਪਣੇ ਦਲ ਦੀ ਤਖਤੀ ਲਾਹ ਕੇ ਜ਼ਰੂਰ ਆਉਣ, ਕਿਉਂਕਿ ਜੋ ਸਾਡਾ ਪੰਥਕ ਅਕਾਲ ਮੋਰਚਾ ਬਣਿਆ ਹੈ, ਅਕਾਲ ਪੰਥਕ ਮੋਰਚਾ ਬਣਿਆ ਹੈ, ਉਸ ਦੇ ਵਿੱਚ ਸਾਰੇ ਆਉਣ ਮੇਰੇ ਵੀਰ, ਤੇ ਸਭ ਦਾ ਆਉਣ ਤੇ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਹੜੇ ਜਗਦੀਸ਼ ਝਿੰਡਾ ਜਗਦੀਸ਼ ਝਿੰਡਾ ਜੀ ਨੇ ਅੱਠ ਮੈਂਬਰ ਜਿੱਤੇ ਹਨ ਉਹਨਾਂ ਦੇ, ਔਰ ਉਹਨਾਂ ਦੇ ਅੱਠ ਮੈਂਬਰਾਂ ਨੇ ਹਲੇ ਇਹ ਪੱਚੀ ਵਾਲਾ ਜੋ ਆਜ਼ਾਦ ਉਮੀਦਵਾਰਾਂ ਨੇ ਗਰੁੱਪ ਬਣਾਇਆ ਖਾਲਸੇ ਵਾਲਾ, ਸੋ ਬਲਵਿੰਦਰ ਸਿੰਘ ਖਾਲਸਾ ਵਾਲਾ ਗਰੁੱਪ ਨਹੀਂ ਉਹਨਾਂ ਨੇ ਜੁਆਇਨ ਕੀਤਾ। ਉਹਨਾਂ ਨੇ ਇਸ ਬਾਰੇ ਚੁੱਪੀ ਰੱਖੀ ਹੋਈ ਹੈ। ਉਹਨਾਂ ਨੇ ਇੱਕ ਇਲੈਕਸ਼ਨ ਕਮਿਸ਼ਨ ਜੋ ਹੈ ਹਰਿਆਣਾ ਗੁਰਦੁਆਰਾ ਦਾ, ਉਹਨੂੰ ਇੱਕ ਅਪੀਲ ਕੀਤੀ ਹੈ ਕਿ ਜਿਹੜੀ ਮੀਟਿੰਗ ਤੁਸੀਂ ਪੰਚਕੂਲੇ ਰੈਸਟ ਹਾਊਸ ਵਿੱਚ ਰੱਖੀ ਹੈ, ਜਿਹਦੇ ਤੁਸੀਂ ਕਿ ਨੋਮੀਨੇਟ ਕਰਨੇ ਹਨ ਅੱਠ ਨੌ ਮੈਂਬਰ, ਸਰਕਾਰ ਕਰਦੀ ਹੈ। ਹੁੰਦਾ ਤੇ ਇਹ ਹੈ ਕਿ ਜਿਹੜੇ ਚੁਣੇ ਹੋਏ ਮੈਂਬਰ ਹਨ ਇਹ ਆਪ ਨੋਮੀਨੇਸ਼ਨ ਕਰਦੇ ਹਨ, ਪਰ ਹੁਣ ਉਹ ਸਰਕਾਰ ਵੱਲੋਂ ਨਾਮੀਨੇਸ਼ਨ ਹਨ ਜਾਂ ਇੱਕ ਹੀ ਪ੍ਰਕਿਰਿਆ ਜਿਹੜੀ ਹੈ ਉਸ ਦਿਨ ਅਡਾਪਟ ਕੀਤੀ ਜਾਏਗੀ, ਜਿਹਨੂੰ ਲਾਗੂ ਕੀਤਾ ਜਾਏਗਾ, ਕਿਹੜੀ ਪ੍ਰਕਿਰਿਆ ਨੂੰ ਤਰਜੀਹ ਦਿੱਤੀ ਜਾਏਗੀ, ਇਹ ਤਾਂ ਜਿਸ ਦਿਨ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਆਪਣੀ ਮੀਟਿੰਗ ਰੱਖੇਗਾ। ਝੀਂਡਾ ਜੀ ਨੇ ਇਹ ਕਿਹਾ ਕਿ ਵੀ ਇਹ ਜਿਹੜੀ ਮੀਟਿੰਗ ਹੈ ਗੁਰਦੁਆਰਿਆਂ 'ਚ ਹੋਣੀ ਚਾਹੀਦੀ ਹੈ, ਕਿਉਂਕਿ ਸਿੱਖ ਪੰਥ ਦਾ ਮਾਮਲਾ ਹੈ, ਧਾਰਮਿਕ ਮਾਮਲਾ ਹੈ, ਰੈਸਟ ਹਾਊਸਾਂ 'ਚ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਵੀ ਸਾਡੇ ਗੁਰਦੁਆਰਿਆਂ ਨਾਲ ਬੜੇ ਅੱਛੇ ਹਾਲ ਵੀ ਹਨ ਅਤੇ ਉਹਨਾਂ ਵਿੱਚ ਇਹ ਮੀਟਿੰਗ ਕਰਕੇ ਤਾਂ ਨੋਮੀਨੇਸ਼ਨ ਕੀਤੀਆਂ ਜਾਣ। ਸੋ ਇਸ ਪ੍ਰਕਾਰ ਇਵੇਂ ਲੱਗ ਰਿਹਾ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਹੋਂਦ 'ਚ ਆ ਜਾਏਗੀ ਅਤੇ ਆਪਣਾ ਪ੍ਰਬੰਧ ਸੰਭਾਲ ਲਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਹਾਂ ਆਪਣੇ ਇਲੈਕਸ਼ਨ ਕਮਿਸ਼ਨ ਦਾ ਐਚ ਐਸ ਭੱਲਾ ਸਾਹਿਬ ਨੂੰ ਕਿ ਤੁਸੀਂ ਜੋ ਫੈਸਲਾ ਲਿਆ ਹੈ ਕਿ ਨੋਮੀਨੇਟਡ ਮੈਂਬਰ ਬਣਾਉਣ ਵਾਸਤੇ ਪੰਚਕੂਲਾ ਪੀ ਡਬਲਿਊ ਰੈਸਟ ਹਾਊਸ ਵਿੱਚ, ਇਹ ਮੈਨੂੰ ਵੀ ਪ੍ਰਵਾਨ ਨਹੀਂ ਲੱਗਦਾ ਤੇ ਸਾਡੀ ਹਰਿਆਣੇ ਦੀ ਸਿੱਖ ਸੰਗਤ ਨੂੰ ਵੀ ਇਹ ਪ੍ਰਵਾਨ ਨਹੀਂ ਕਿ ਇਹ ਗੁਰਦੁਆਰਿਆਂ ਦਾ ਇਲੈਕਸ਼ਨ ਹੋਇਆ ਹੈ ਤੇ ਕਿਸੇ ਸਰਕਾਰੀ ਬਿਲਡਿੰਗ ਦੇ ਵਿੱਚ ਮੈਂਬਰਾਂ ਨੂੰ ਇਕੱਠਿਆਂ ਕਰਕੇ ਕੋਆਪਟ ਕੀਤਾ ਜਾਏ। ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਹੈੱਡ ਆਫਿਸ ਵਿੱਚ ਬੜੇ ਵੱਡੇ ਵੱਡੇ ਹਾਲ ਨੇ, ਬੜਾ ਗੁਰੂ ਘਰਾਂ ਸਿਸਟਮ ਤਗੜਾ ਹੈ।
ਮੇਰੇ ਗਰੁੱਪ ਵੱਲੋਂ ਤੇ ਸੰਗਤ ਵੱਲੋਂ ਮੈਂ ਕਮਿਸ਼ਨਰ ਸਾਹਿਬ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਤੇ ਵਿਚਾਰ ਕਰਕੇ ਕਿਸੇ ਸਾਡੇ ਹੈੱਡ ਆਫਿਸ ਦੇ ਗੁਰਦੁਆਰੇ ਦੇ ਵਿੱਚ ਇਹ ਪ੍ਰੋਗਰਾਮ, ਇਹ ਮੀਟਿੰਗ ਰੱਖੀ ਜਾਏ ਤੇ ਸੰਗਤ ਨੂੰ ਚੰਗਾ ਲੱਗੇਗਾ। ਸੰਗਤ ਦੀਆਂ ਭਾਵਨਾ ਨੂੰ ਵੇਂਹਦੇ ਹੋਏ ਤੁਸੀਂ ਇੱਕ ਵਾਰੀ ਜ਼ਰੂਰ ਵਿਚਾਰ ਕਰੋ ਕਿ ਜਿਹੜੀ ਦੋ ਤਰੀਕ ਦੀ ਮੀਟਿੰਗ ਹੈ, ਉਹ ਕਿਸੇ ਹੈੱਡ ਆਫਿਸ ਗੁਰਦੁਆਰਾ ਸਾਹਿਬ ਵਿੱਚ ਹੋਵੇ, ਨਾ ਕਿ ਕਿਸੇ ਸਰਕਾਰੀ ਰੈਸਟ ਹਾਊਸ ਵਿੱਚ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸੀ ਅੱਜ ਦੀ ਅਸੀਂ ਵੀਡੀਓ ਤੁਹਾਡੇ ਨਾਲ ਪੇਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਏਗੀ। ਇਸ ਨੂੰ ਤੁਸੀਂ ਵੱਧ ਤੋਂ ਵੱਧ ਆਪਣੇ ਗਰੁੱਪਾਂ ਵਿੱਚ, ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਇਸ ਨੂੰ ਸਾਂਝੀ ਕਰੋ ਅਤੇ ਮੈਂ ਫਿਰ ਆਵਾਂਗਾ ਕੋਈ ਹੋਰ ਇੰਪੋਰਟੈਂਟ ਮੁੱਦੇ ਤੇ ਵੀਡੀਓ ਲੈ ਕੇ। ਤਦ ਤੱਕ ਸਾਨੂੰ ਆਗਿਆ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।